ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਸਵੇਰ ਦੇ ਸਾਢੇ ਪੰਜ ਵਜੇ ਹੋਏ ਆ ਤੇ ਚੱਲੇ ਆ ਹੁਣ tochan ਮੇਲੇ ਨੂੰ ਤੇ ਤੁਹਾਨੂੰ ਦਿਖਾਉਣੇ ਆ ਟਰੈਕਟਰ ਲੱਦੇ ਹੋਏ। ਆਹ ਜਮਜੂਤ ਦਾ ਝੋਟਾ ਬਾਈ ਮੁੰਡਿਓ, ਗੱਗੀ ਧਲੇਮ ਵਾਲੇ ਦਾ ਸੋਨਾਲੀਕਾ ਡੀ ਆਈ ਸੱਠ। ਐਤਕੀ ਦੇਖੋ ਇਹ ਤੇ ਜੰਗਾੜ ਬਹੁਤ ਲਾਇਆ ਤੇ ਜੀ ਵਧੀਆ ਕੰਮ ਕਰੂਗਾ ਹਨਾ। ਬਾਕੀ ਪਿੱਛੇ ਦਿਖਾ ਦਿੰਦੇ ਆ ਤੁਹਾਨੂੰ ਟਰਾਲੀ 'ਚ। ਐਤਕੀ ਰਹਿਣ ਸਹਿਣ ਦਾ ਪ੍ਰਬੰਧ ਵਧੀਆ ਕਰਕੇ ਲੈ ਕੇ ਗਏ ਆ, ਸਵਾਦ ਨਹੀਂ ਆਉਂਦਾ ਆਪਦੇ ਟਰੈਕਟਰਾਂ ਬਿਨਾਂ, ਕਿਉਂਕਿ ਨਾ ਤਾਂ ਬਿਸਤਰੇ ਚੱਕੇ ਜਾਂਦੇ ਆ। ਤੇ ਆ ਆ ਗਿਆ ਭਾਈ ਸਿੱਪੀ ਵਾਲਾ ਆਰ ਐਕਸ, ਜਿਹੜਾ ਗਿੱਲ ਮੇਲੇ ਦਾ ਦੂਜਾ ਨੰਬਰ ਜੇਤੂ ਸੀਗਾ। ਤੇ ਆ ਆ ਗਿਆ ਭਾਈ ਜਸੀ ਵਾਲਾ ਜੌਂਡੀਅਰ ਤਰਵੰਜਾ ਦਸ। ਇੱਥੇ ਰਹਿ ਕੁਛ ਨਹੀਂ ਦੇਖਦਾ ਹਨੇਰੇ 'ਚ।
Jaggi randhawa ਵੀ ਲੇਟ ਹੈ ਇਕੱਲਾ।
ਹਾਂ, ਤੁਸੀਂ ਲੇਟ ਹੋ, ਮੈਂ ਤਾਂ ਖੜਾ ਕਦੋਂ ਦਾ ਆਇਆ। ਕਿਉਂ ਮੁੰਡਿਆ?
ਓਕੇ ਜਮਾ।
ਹਾਂ, ਪੀ ਲਈ ਚਾਹ ਚੂ? ਦੱਬ ਦੋ ਕਿੱਲੀ। ਹੁਣ ਝੋਟਾ ਗੇਰ ਦਿਖਾ ਦੇ ਹੁਣ ਕਿਹੜਾ ਲਾਇਆ ਤੇ। ਚੰਗਾ ਹੈ, ਝੋਟਾ ਗੇਰ ਦਿਖਾ ਦੀ ਤੇ ਲਾਇਆ ਹੋਇਆ।
ਆ ਚੰਗਾ।
ਠੀਕ ਆ।
ਹੁਣ ਕੀ ਉੱਤੇ
ਹਾਂ, ਆਹ ਯੰਤਰ ਕਢਾ ਕੇ ਲਿਆਂਦਾ ਬਾਈ ਕੱਲ ਆਪਾਂ। ਆਹ ਦੇਖੋ ਕਿਉਂ ਸੈੱਟ ਲੱਗਿਆ। ਦੋ ਫਲੈਕਸ ਇਹਨਾਂ ਨੇ ਰੋਲਤੀਆਂ ਬਾਈ ਆਪਣੀਆਂ, ਦੋ ਟਰਾਲੀ ਤੇ ਲਾਈਆਂ ਤੀਆਂ, ਰੱਖ ਲਈਆਂ ਇਹਨਾਂ ਨੇ ਯਾਰ।
ਨਾ ਜੱਗੀ ਤੇ ਬਹਿ ਜਾਣਗੇ।
ਲੈ ਵੀ ਹੁਣ ਤੋਰੋ ਕਰਾ ਮਾਰ ਸੈਲਫ ਬਾਈ। ਡੈਕ ਖੜ ਗਿਆ ਕਹਿੰਦੇ ਮੁੰਡੇ, ਉਹ ਹੁਣ ਬ- ਡੈਕ ਸਮਾਰ ਨੂੰ ਖੜੇ ਆ ਗੱਗੀ। ਇਹ ਤੋਂ ਬਾਅਦ ਝੋਟਾ ਗੇਰ ਲੱਗਣਾ, ਬਾਕੀ ਧੁੰਦ ਵਾਲੀ ਆ। ਹੈਂ, ਬਾਲਟੀ ਨਹੀਂ ਭਰੀ, ਸਹੀ ਗੱਲ ਹੈ।
ਬਾਲਟੀ ਨਹੀਂ ਭਰੀ, ਦੁੱਧ ਘੱਟ ਦਿੱਤਾ,
ਇੱਕ ਉਧਰੋਂ ਝੋਟਾ ਗੇਰ ਨਹੀਂ ਹਜੇ ਉਹ ਕਰ ਰਿਹਾ ਧੁੰਦ ਕਰਕੇ,
ਦੁੱਧ ਘੱਟ ਦਿੱਤਾ ਜੀ।
ਦੋਨੇ ਥਣਾਂ ਚੋਂ ਘਾਟਾ। ਲੈ ਵੀ ਦੇਖਦੇ ਆਂ, ਤੂੰ ਧੁੰਦ ਹਟ ਗਈ ਫਿਰ ਝੋਟੇ ਗੇਰ ਦਾ ਵੀ ਕਮਾਲ ਦਿਖਾਵਾਂਗੇ। ਇਹਦਾ ਡੈਕ ਸਮਾਰਦਾ ਮੁੰਡਾ। ਧੁੰਦ ਦੇਖੋ ਬਹੁਤ ਆ ਅੱਜ, ਉਹੀ ਲੱਗਦਾ ਜੇ ਵੀਡੀਓ 'ਚ ਘੱਟ ਆਉਂ ਬਾਹਲੀ ਆ। ਤੇ ਫਿਰ ਝੋਟੇ ਗੇਰ ਦਾ ਤੁਹਾਨੂੰ ਪਤਾ ਹੀ ਹੈ, ਜਦੋਂ ਲੱਗ ਗਿਆ ਫਿਰ ਛੇਤੀ ਰੁਕਦਾ ਨਹੀਂ ਹੁੰਦਾ, ਰੋਕਣ ਵਾਸਤੇ ਜਗ੍ਹਾ ਚਾਹੀਦੀ ਆ। ਚਲੋ ਫਿਰ ਅੱਗੇ ਚੱਲ ਕੇ ਦਿਖਾਉਂਦੇ ਆ ਫਿਰ ਅਜੋ। ਲੈ ਵੀ ਲਹਿਰੇ ਅੱਗੇ ਪਹੁੰਚ ਗਏ ਮੁੰਡੇ, ਕਹਿੰਦੇ ਲਹਿਰੇ ਅੱਗੇ। ਮੇਰਾ ਧੂਆਂ ਦੀ ਲਾਟ ਮਾਰਦਾ ਮੁੰਡਿਓ, ਜੇ ਲੋਡ ਜਾ ਗਿਆ ਭਰ ਕੇ ਮਰੂ।
ਉਹੀ ਦੱਸਦਾ।
ਤੀਜੇ ਨੂੰ ਲੋਹ ਲਾਇਆ ਕਹਿੰਦੇ ਮੁੰਡੇ, ਉਹ ਤੀਜੇ ਨੂੰ ਲੋਹ। ਝੋਟਾ ਗੇਰ ਲੱਗਿਆ ਹੋਇਆ। ਹਾਂ ਸਹੀ, ਦਿਖਾਵਾਂਗੇ ਅੱਗੇ ਝੋਟੇ ਗੇਰ ਦੇ ਤਜਰਬੇ ਤੁਹਾਨੂੰ। ਤੁਰਦਾ ਹੀ ਬਹੁਤ ਆ ਬਾਈ ਝੋਟੇ ਗੇਰ ਚ, ਰੁਕਦਾ ਨਹੀਂ ਪਰ। ਇੱਥੋਂ ਪਤਾ ਲੱਗਦਾ ਵੀ ਡੀਜ਼ਲ ਫੁੱਲ ਖੋਲਿਆ ਹੋਇਆ।
ਵਾਟਰ ਬਾਡੀ ਲੀਕ ਹੋ ਗਈ ਕਹਿੰਦੇ, ਪਾਣੀ ਮਾਰਦਾ ਸਾਰਿਆਂ ਦੇ ਉੱਪਰ। ਪਾਤੜੇ ਪਹੁੰਚ ਗਏ ਕਹਿੰਦੇ, ਪਾਤੜੇ ਮਤਲਬ। ਟੋਲ ਪਲਾਜ਼ਾ ਜਾ ਕੇ ਖਨੌਰੀ ਛੇ ਕਿਲੋਮੀਟਰ ਹੈਗਾ ਕਹਿੰਦੇ ਇੱਥੋਂ, ਛੇ ਕਿਲੋਮੀਟਰ। ਹੋਰ ਬਾਈ ਠੀਕ ਹੈ? ਲੈ ਵੀ ਕਹਿੰਦੇ ਟਰਾਲੀ ਇੱਕ ਇੱਕ ਕਰ ਲਈ, ਇੱਕ ਇਹਦੇ ਮਗਰ ਕਰ ਲਈ ਪ੍ਰੀਤ ਮਗਰ, ਇੱਕ ਇਹਦੇ ਮਗਰ ਕਰ ਲਈ। ਹੁਣ ਪਾਣੀ ਹੋਰ ਪਾਈ ਜਾਂਦੇ ਚ, ਵਾਟਰ ਬਾਡੀ ਖਾਸ ਲੀਕ ਹੋ ਗਈ।
ਨਾ ਨਾ ਬਾਗ ਜਾ ਸੀ।
ਝੋਟੇ ਗੇਰ ਦਾ ਦੇਖਣਾ ਸੀ ਕਮਾਲ ਯਾਰ, ਕਿਹੜਾ ਝੋਟਾ ਗੇਰ ਵਾਟਰ ਬਾਡੀ ਲੀਕ ਹੋਣ ਕਰਕੇ ਹੌਲੀ ਹੌਲੀ ਜਾ ਰਹੇ ਆ। ਆਏ ਆਉਂਦਾ ਨਹੀਂ ਕੁਛ ਹਨਾ, ਫਿਰ ਇਹ ਲੋਡ ਤੇ ਆਉਂਦਾ, ਲੋਡ ਤੇ ਫੁੱਲ ਪਾਣੀ ਪਾਣੀ ਮਾਰਦਾ, ਐਂ ਟਰਾਈ ਚ ਆਉਂਦਾ ਨਹੀਂ ਹੈਗਾ ਰੇਸ ਦੇ ਕੇ, ਕੀ ਕਾਰਨ ਹੋ ਸਕਦਾ।
ਆਏ ਤਾਂ ਆਉਣਾ ਨਹੀਂ ਸਾਲੇ ਦੇ।
ਤੇ ਮਗਰ ਕਹਿੰਦੇ ਟਰਾਲੀ ਪਾਉਂਦਾ ਸੀ, ਲਿਫਟ ਨਹੀਂ ਚੱਕੀ, ਪਰ ਪੈਪ ਖੋਲ ਕੇ ਦੇਖਿਆ ਜਦੋਂ ਰੇਸ ਮਾਰਤੀ ਕਿਸੇ ਨੇ। ਆਹ ਦੇਖੋ ਐਂ ਕਰਤਾ ਕੰਮ ਇਹਦਾ, ਲੀਟਰ ਤੇਲ ਡੋਲਤਾ ਲਿਫਟ ਵਾਲਾ।
ਹੋਰ ਕੰਮ ਨਹੀਂ ਕੋਈ ਵਧੀਆ
ਐ ਹੋਰ ਜ਼ਰੂਰੀ ਹੈ। ਆ ਗਏ ਕਹਿੰਦੇ ਗਰੁੱਪ ਇਕੱਠੇ ਹੋ ਗਏ। ਹਾਂ ਚੱਲ ਪਏ। ਤੁਸੀਂ ਕੰਡਾ ਕਰਾਇਆ ਏ?
ਨਾ ਕਰਾਵਾਂ ਜੀ, ਅੱਜ ਖੜੇ
ਅੱਛਾ ਕਰਾਉਣਾ ਹਜੇ, ਚਲੋ ਫਿਰ। ਕਿਹੜੀ ਖੇਡ ਲੱਗ ਗਏ ਰਾਹ ਚ ਕਰਨ ਓਏ? ਤੂੰ ਵੀ ਚੜ ਗਿਆ?
ਅੱਧੀਆਂ ਚੱਲਦੀਆਂ ਤੇਰੀਆਂ ਰੀਲਾਂ ਚੱਲਦੀਆਂ ਤਾਂ ਕਹਿੰਦਾ ਤੂੰ
ਰੀਲਾਂ ਚੱਲਦੀਆਂ, ਸਹੀ ਗੱਲ ਆ, ਵੀਡੀਓ ਨਹੀਂ ਚੱਲਦੀ। ਕੱਪੜਾ ਟਰੈਕਟਰ ਤੇ ਮੂਰਲੇ ਤੇ ਵਗ ਜਾ। ਮੁੰਡਾ ਕਹਿੰਦਾ ਪਾਉਣਾ, ਕਹਿੰਦਾ ਹੱਟ ਦੇ ਨੀ, ਕਹਿੰਦਾ ਪਾਉਣਾ ਝੋਟਾ ਕਹਿੰਦਾ ਮਾਰਦਾ ਕਹਿੰਦਾ ਝੋਟਾ ਗੇਰ। ਇਹਦਾ ਸੋਲਾਂ ਸੌ ਰੁਪਏ ਤੇ ਹਾਂ ਸੋਲਾਂ ਸੌ ਰੁਪਏ ਤੇ ਵਧੀਆ ਤੁਰਦਾ।
ਹੈ।
ਹੁਣ ਇੱਕ ਟਰਾਲੀ ਆ ਕਹਿੰਦੇ ਮਗਰ। ਝੋਟੇ ਗੇਰ ਨਾ ਭੱਜਦੀ ਬਹੁਤ ਆ ਬਾਈ। ਇਹਦਾ ਸੋਲਾਂ ਸੌ ਚੱਕਰਾਂ ਤੇ ਗਿਆ ਸੀ, ਪੱਚੀ ਸੌ ਚੱਕਰ ਆ ਹਿਸਾਬ ਲਾ ਲਓ ਬਾਈ। ਮੋਟਰਸਾਈਕਲ ਮੂਹਰੇ ਧੁੰਦਾ, ਕੁਛ ਦਿਖਦਾ ਨਹੀਂ ਨਾ, ਨਾ ਰੋਕੇ ਫਿਰ ਛੇਤੀ। ਪਾਣੀ ਲੱਗ ਗਿਆ ਮਾਰਨਾ, ਮੋਬਾਈਲ ਤੇ ਵੀ ਆ ਗਿਆ ਉਹ। ਲੈ ਵੀ ਮਿੱਤਰੋ, ਕਹਿੰਦੇ ਟਰੈਕਟਰ ਚੱਲ ਪਏ ਕੰਡੇ ਨੂੰ। ਤਰਨਾਟ ਆਇਆ ਹੋਇਆ ਕਹਿੰਦੇ, ਤਰਨਾਟ। ਟਰੈਕਟਰ ਵਾਲੇ ਆ ਬਾਈ, ਲਾਰਾ ਆਉਂਦਾ ਲੱਗਿਆ ਪੂਰਾ।
ਤੇ ਕਿੱਚਾ ਦੀ ਉੱਤੇ ਨਾ ਓਏ।
ਯੂਪੀ ਵਾਲਾ ਦਾ, ਹਰਿਆਣੇ ਵਾਲੇ ਵਾਲੇ ਟਰੈਕਟਰ ਆ ਸਾਰੇ। ਉਹ ਆਉਂਦਾ ਪਚਵੰਜਾ ਇੱਕ।
ਪਹਿਲੇ ਦਿਨ ਇਧਰ ਗੋਹੇ ਵਾਲੇ ਲੰਗੇ ਦੇਖੋ ਆਪਣੇ ਪੰਜਾਬ ਵਾਲੇ। ਹਾਂ ਹੈ ਓਏ, ਪਹਿਲੇ ਦਿਨ ਮੈਂ ਭੈਣ ਚੋਦਾ ਉਹ ਉਹਦੇ ਨਾਲ ਉਹਦੇ ਨਾਲ ਘੱਟ
ਹੈ ਓਏ, ਇਹਨਾਂ ਨੂੰ ਬੋਇਟਰੀ ਪੇਟ ਨਹੀਂ ਮਿਲੇ, ਮਿੱਟੀ ਲੱਦੀ ਆਉਂਦੇ ਨੇ।
ਸਾਰਾ ਸੌਖਾ ਸਾਧਨਾ ਬਾਈ। ਇੱਕਾ ਭਾਈ ਮਿੱਟੀ ਪਾ ਕੇ ਪਾਣੀ ਪਾ ਲਿਆ ਉੱਤੇ
ਸਸਤਾ ਆ ਗਿਆ। ਤਾਊ ਪਹੁੰਚ ਗਿਆ ਓਏ, ਤਾਊ ਪਹੁੰਚ ਗਿਆ ਕਹਿੰਦੇ ਤਾਊ।
ਉਹਦਾ ਕੀ ਵਾਲਾ
ਕਾਕੇ ਉਰੀ ਆ ਗਏ ਕਹਿੰਦੇ।
ਭਾਗਰੇ ਵੀ ਵੱਡਾ ਗੋਲਾ ਹੈ। ਹੈ ਓਏ, ਗੋਲਾ ਵੱਡਾ ਹੈ ਤੇਰੇ।
ਹਾਂ, ਮਠਾੜੂ ਵਾਲਾ ਪਹੁੰਚ ਗਿਆ ਕਹਿੰਦੇ। ਜੇਡੀਐਲ ਸੀ ਗਰੁੱਪ
ਪੰਦਰਾਂ ਲਾ ਲਾ ਇਦੋਂ ਹਾਂ।
Indo farm. Tractor ਬਹੁਤ ਆਉਂਦੇ ਆ, ਸਾਰੇ ਟਰੈਕਟਰ ਦਿਖਾਵਾਂਗੇ। ਬੱਲੇ ਹੋਰੀ ਪਹੁੰਚ ਗਏ ਕਹਿੰਦੇ ਮੁੰਡੇ, ਉਹ ਲਹਿਰੇ ਮੁਹੱਬਤ ਵਾਲੇ।
ਇਹਦਾ ਭੈਣ ਚੋ ਮੇਰੇ ਉਹ ਪਸੇਰੀਆਂ ਚੱਕੀ ਫਿਰਦਾ ਓਏ, ਪਸੇਰੀਆਂ ਚੱਕੀ ਫਿਰਦਾ। ਆਉਣੇ ਆ ਗਏ, ਆ ਗਏ।
ਬੇਅੰਤ ਜੀ ਮੇ ਹੋਰੀ ਇਹਨੇ ਪਾ ਦੇ ਟੋਚਰਾਂ ਦੇ ਕੰਡਾ ਕਰਾ ਲਿਆ, ਪਾਥੀਆਂ ਲਈ ਵਰਦਾ।
ਪਾਥੀਆਂ ਦਾ ਵੇਟ ਲਾਊਗਾ, ਵੇਟ ਆ ਬਾਕੀਆਂ ਦਾ ਬਣਾ ਕੇ, ਪਾਥੀਆਂ ਦਾ ਲਾ ਕੇ।
ਸਹੀ ਗੱਲ ਹੈ। ਟਰੈਕਟਰ ਦੇ ਟਰੈਕਟਰ ਚੜੇ ਆਉਂਦੇ ਨੇ ਕਹਿੰਦੇ ਮੁੰਡੇ। ਆ ਗਏ ਕਹਿੰਦੇ ਹੈਰੀ ਆ ਕਹਿੰਦੇ ਬਰੈਂਪਟਨ ਵਾਲਾ। ਤੇ ਗਰਾਊਂਡ ਆ ਗਿਆ ਮਿੱਤਰੋ, ਪੂਰਾ ਐਨ ਕਰਿਆ ਪਿਆ ਚੱਕੜ ਚੱਕੜ।
ਉਹ ਤੇ ਤੇਰੇ ਰਹਿੰਦੇ।
ਅੱਗੋਂ ਦੀ ਉਤਰੂਗਾ, ਉਤਰੂਗਾ ਅੱਗੋਂ ਦੀ ਤੁਹਾਡੀ ਭੈਣ ਦੇ। ਬਹੁਤ ਗਰਾਊਂਡ ਸਾਫ਼ ਹੈ ਕਹਿੰਦੇ ਮਿੱਤਰੋ, ਲੁੱਕ ਪਾਈ ਪਈ ਹੈ।
ਆ ਚੱਕਰੇ ਚੱਲਣਗੇ ਓਏ, ਚੱਕਰੇ ਚੱਲਣਗੇ। ਫੁੱਲ ਫੁੱਲ ਝੋਟਾ ਅੱਜ ਚੱਕਰ ਚੱਲ ਮਾਰ, ਫੇਰ ਦੇਖੀ ਝੋਟਾ ਚੱਲਦਾ।
ਦੋਨੇ ਦੋਨੇ ਚੱਲਣਗੇ ਤਿੰਨੇ।
ਚੱਲ।
ਹਾਂ।
ਬੜਾ ਵਿੱਚ ਮੁੜ ਦਿਖਾ ਉਹ ਜਾਂ ਕੂੜ ਜੇ।
ਟਰੈਕਟਰ ਬਹੁਤ ਆ ਮਿੱਤਰੋ, ਕਹਿੰਦੇ ਸੌ ਟਰੈਕਟਰ ਹੈ ਲਗਭਗ। ਗਰਾਊਂਡ ਦੇਖ ਲਓ ਪਹਿਲਾਂ ਤਾਂ ਬਾਈ।
ਉਹ ਡੌਡੀ ਕੋਲੇ ਲਾ ਲਾ ਯਾਰ, ਬੂਏ ਦੇ ਕੋਲੇ।
ਦੇਖ ਜੇ ਉਤਰ ਕੇ ਦੇਖੋ।
ਲਵੇ ਤਾਂ ਲਾ ਬਸ ਛੋਟਾ ਚੱਲ ਕੋਈ ਚੱਲ ਉੱਥੇ ਕੌਣ ਕੇ ਉਹ ਦੇਖੋ ਉੱਥੇ ਲਾ ਦਾਂਗੇ।
ਕਿਵੇਂ?
ਫਿਰ ਉੱਥੋਂ ਦੀ ਨਹੀਂ ਲਾਉਣਾ ਦੀ ਡਰਾਈਵ ਯਾਰ।
ਅਰੇ ਕਿਉਂ ਉੱਤਰ ਜੂਗਾ? ਆ ਜਾ ਇੱਥੇ ਟੱਕਰ ਚ।
ਉਤਰਦਾ ਨਹੀਂ ਉੱਥੋਂ।
ਉੱਤਰ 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 ਉੱਤਰ। ਆ ਦੇ ਕਿੰਨੀ ਟੱਕਰ ਤਾਂ ਹੈਗੀ ਉਰੇ ਯਾਰ। ਉਹ ਦੇਖੋ, ਉਹ ਤੇ ਉਹ ਬਣਾ ਰਹੀ।
ਉਹ ਉੱਚਾ ਵਾਲਾ ਇੱਧਰ ਜਾ ਛੋਟਾ ਇੱਥੇ ਲਾ ਲਾ।
ਆ ਇੱਥੇ ਠੀਕ ਹੈ, ਇੱਥੇ ਬੈ ਕਰ ਲੈ।
ਲੱਭ ਕੇ ਬੈਕ ਲਾ ਦੇ ਲਾਉਣ ਕਰਾ ਤਰੱਕੀ ਲੈ ਨੂੰ।
ਲੈ ਵੀ ਕਹਿੰਦੇ ਜੌਂਡੀਅਰ ਦਾ ਲਾ ਲਿਆ ਇੱਕ ਟਰਾਲੀ ਚੋਂ ਤੇ ਦੂਜਾ ਆਰ ਐਕਸ ਲਾਉਣ ਲੱਗੇ ਆ। ਤੇ ਲੱਗਿਆ ਹੋਇਆ, ਲੱਗਿਆ ਹੋਇਆ, ਦੇਖ ਲਿਆ। ਓ ਲੈ ਵੀ ਹੁਣ ਕੰਡੇ ਤੇ ਚੱਲਦੇ ਆ। ਲੈ ਵੀ ਮਿੱਤਰੋ, ਕਹਿੰਦੇ ਨੇ ਨਾ ਤਰਨਾਟ ਗਰੁੱਪ ਗਰੁੱਪ ਤਰਨਾਟ ਗਰੁੱਪ ਆ ਗਿਆ। ਲੈ ਵੀ ਤਰਨਾਟ ਗਰੁੱਪ। ਹੋਰ ਬਾਈ ਗੁਰਚਰਨ, ਗੁਰਚਰਨ ਇਧਰ ਨੂੰ ਕਿ ਹਰਚਰਨ?
ਗੁਰਚਰਨ।
ਗੁਰਚਰਨ। ਹੋਰ ਜੀ ਠੀਕ ਹੈ ਜੀ, ਹੋਰ ਠੀਕ ਹੈ ਬਾਈ, ਹੋਰ ਬੱਚੀ, ਹੋਰ ਜੀ, ਹੋਰ ਬਾਈ।
ਇਹ ਇਹ ਆ ਇੰਦਰੀ।
ਤੇਜ਼ ਹੈ ਇਹ।
ਇੰਦਰੀ ਸੇਠ ਆ ਸਾਡਾ ਇਹ।
ਅੱਛਾ, ਚਲੋ ਚੰਗੀ ਗੱਲ ਆ ਬਈ।
ਹਨਾ ਇੰਦਰੀ ਸੇਠ।
ਦਰਸ਼ਕ ਕਰਦੇ ਰਹਿੰਦੇ ਆ ਸਤਨਾਮ ਤਰਨਾਟ ਤਰਨਾਟ ਹੁੰਦੀ ਰਹਿੰਦੀ ਆ। ਆ ਗਿਆ। ਲੈ ਵੀ ਦੇਖਦੇ ਆ ਕੀ ਧੱਕ ਪਾਉਂਦਾ। ਕਿੰਨੇ ਲੈ ਕੇ ਆਏ ਟਰੈਕਟਰ ਅੱਜ?
ਤਿੰਨ।
ਤਿੰਨ, ਠੀਕ ਹੈ। ਬਾਕੀ ਤਾਂ ਫਿਰ ਗਰਾਊਂਡ 'ਚ ਹੀ ਦੇਖਾਂਗੇ ਕੀ ਕਰਦੇ ਆ ਹਨਾ।
ਹੂੰ।
ਤੇ ਲੈ ਵੀ ਕਹਿੰਦੇ ਟਰੈਕਟਰ ਤੇ ਟਰੈਕਟਰ ਚੜਿਆ ਪਿਆ। ਇੱਧਰ ਵੀ ਟਰੈਕਟਰ ਆ ਤੇ ਇੱਧਰ ਵੀ ਟਰੈਕਟਰ ਆ। ਲਗਭਗ ਸੌ ਟਰੈਕਟਰ ਦੇ ਕਰੀਬ ਹੈਗਾ ਬਾਤੀ ਤੇ ਹੈਗਾ ਸੌ ਟਰੈਕਟਰ ਲਗਭਗ।